ਅੱਜ ਕੱਲ੍ਹ ਤਾਂ ਹਰੇਕ ਦੀ ਜੇਬ ਦੇ ਵਿੱਚ ਐਂਡਰਾਇਡ ਫੋਨ ਆ, ਇੰਟਰਨੈਟ ਦਾ ਜ਼ਮਾਨਾ ਭਰਾਵੋ, ਵੱਡੇ ਵੱਡੇ ਫੋਨ ਆ ਗਏ। ਆਹ ਫੋਨਾਂ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਸੀ, ਇਹਨਾਂ ਦੇ ਰਿੰਗਟੋਨਾਂ ਹੀ ਸੁਣ ਸੁਣ ਸਵਾਦ ਲੈਂਦੇ ਹੁੰਦੇ ਸੀ। ਤੁਹਾਨੂੰ ਦਿਖਾਉਣ ਲੱਗੇ ਆਹ ਫੋਨ। ਦੱਸਿਓ ਭਰਾਵੋ ਕਮੈਂਟ ਕਰਕੇ ਕਿਹੜੇ ਕਿਹੜੇ ਭਰਾ ਨੇ ਕਿਹੜਾ ਕਿਹੜਾ ਫੋਨ ਰੱਖਿਆ। ਸਾਰੇ ਭਰਾਵਾਂ ਨੇ ਫੋਨ ਵਰਤੇ ਹੋਏ ਨੇ ਇਹ। ਕੱਲੇ ਕੱਲੇ ਭਰਾ ਕੋਲੇ ਇਹ ਫੋਨ ਹੁੰਦਾ ਸੀ ਪਹਿਲਾਂ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਵੀ ਪੂਰੀ ਫੁੱਲ ਚੜ੍ਹਾਈ ਹੁੰਦੀ ਸੀ ਕਿਸੇ ਟਾਈਮ, ਪੂਰੀ ਐਂਡ ਤੋਂ ਐਂਡ। ਆਹ ਦੇਖ ਸਕਦੇ ਹੋ, ਇਹਦੇ ਵਿੱਚ ਚਿੱਪ ਵੀ ਪੈਂਦੀ ਸੀ, ਸਾਰਾ ਉਹ ਗਾਣੇ ਵਗੈਰਾ ਚੱਲਦੇ ਸੀਗੇ। ਤੇ ਆਹ ਤਾਂ ਮਸ਼ਹੂਰ, ਇੰਨਾ mobile ਮਸ਼ਹੂਰ ਸੀਗਾ 1100, ਇਹਦੀ ਤਾਂ ਗੱਲਬਾਤ ਹੀ ਐਂਡ ਸੀ, ਸਾਰੇ ਫੋਨਾਂ ਦਾ ਰਾਜਾ ਮੰਨਿਆ ਜਾਂਦਾ ਸੀ। ਬਾਕੀ ਆਹ ਫੋਨ ਇਸ ਵਕਤ ਚੱਲਦੇ ਨੇ, ਕਿਸੇ ਭਰਾ ਕੋਲੇ ਹੋ ਸਕਦਾ ਜਿਹੜਾ ਕੋਈ ਕੀਪੈਡ ਫੋਨ ਰੱਖਦਾ ਹੋਵੇ। ਆਹ ਆ ਗਿਆ ਜੀ 1610, 1610, ਇਹਦੀ ਵੀ ਪੂਰੀ ਫੁੱਲ ਚੜ੍ਹਾਈ ਸੀ, ਕਲਰ ਸਕਰੀਨ ਸੀ ਇਹਦੀ। ਬਾਕੀ ਆ ਨੀਚੇ ਦਿਖਾਉਂਦੇ ਆ, ਇਹ ਫੋਨ ਦਾ ਮਾਡਲ ਨਹੀਂ ਭਰਾਵੋ ਪਤਾ ਕਿਹੜਾ ਮਾਡਲ ਆ ਇਹ, ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਮੈਨੂੰ ਇਹਦਾ ਮਾਡਲ ਦਾ ਨਹੀਂ ਪਤਾ। ਆਹ ਵੀ ਫੋਨ ਵਧੀਆ ਚੱਲਦੇ ਹੁੰਦੇ ਸੀ। ਤੇ ਆਹ ਆ ਗਿਆ ਮਿੱਤਰੋ 1600, ਇਹਦੀ ਵੀ ਚੜ੍ਹਾਈ ਪੂਰੀ ਫੁੱਲ ਹੁੰਦੀ ਸੀ। ਆਹ ਨਾਲ ਹੀ ਇਹਦੇ ਪਿਆ ਚਿੱਪ ਵਾਲਾ, ਇਹਦੇ ਵਿੱਚ ਸਾਰਾ ਕੁਛ ਵੀਡੀਓ ਵਗੈਰਾ ਚੱਲਦੀ ਸੀ, ਕਲਰ ਸਕਰੀਨ ਸੀ, ਚਿੱਪ ਪੈਂਦੀ। ਬਹੁਤ ਹੀ ਜ਼ਿਆਦਾ ਸਲਿਮ ਫੋਨ ਸੀਗਾ ਇਹ, ਤੁਸੀਂ ਦਿਖਾ ਸਕਦਾ ਤੁਹਾਨੂੰ ਮੈਂ, ਇੰਨਾ ਸਲਿਮ ਫੋਨ ਸੀਗਾ। ਸਪੀਕਰ ਦੀ ਆਵਾਜ਼ ਇਹਦੀ ਐਂਡ ਗੱਲਬਾਤ। ਭਰਾਵੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਭਰਾ ਨੇ ਕਿਹੜਾ ਕਿਹੜਾ ਫੋਨ ਰੱਖਿਆ। ਬਹੁਤ ਮੁਸ਼ਕਲ ਨਾਲ ਫੋਨ ਭਾਲੇ ਨੇ ਇਹ, ਕੱਲਾ ਕੱਲਾ ਕਰਕੇ ਫੋਨ ਸਿੱਟੇ ਪਏ ਸੀ, ਦੁਬਾਰਾ ਭਾਲੇ ਨੇ। ਇਹਨਾਂ ਨੂੰ ਚੈੱਕ ਵਗੈਰਾ ਕਰਾਇਆ ਮਿੱਤਰੋ, ਚਲਾ ਕੇ ਦੇਖਾਂਗੇ ਕਿਹੜਾ ਕਿਹੜਾ ਫੋਨ ਚੱਲਦਾ। ਬਾਕੀ ਤੁਹਾਨੂੰ ਦਿਖਾਉਣ ਦਾ ਮਕਸਦ ਸੀ ਵੀ ਟਾਈਮ ਟਾਈਮ ਦੀ ਗੱਲ ਆ ਮਿੱਤਰੋ, ਅੱਜ ਟਾਈਮ ਹੋਰ ਹੈ, ਕੱਲ੍ਹ ਹੋਰ ਆ, ਅੱਜ ਸਾਰਾ ਕੁਛ ਸਿਸਟਮ ਬਦਲ ਗਿਆ। ਦੇਖ ਸਕਦੇ ਹੋ, ਆਹ ਫੋਨਾਂ ਦੀ ਪੂਰੀ ਫੁੱਲ ਚੜ੍ਹਾਈ ਹੁੰਦੀ ਸੀ ਮਿੱਤਰੋ। ਵੀਡੀਓ ਨੂੰ ਸ਼ੇਅਰ ਕਰ ਦੇਣਾ ਆਪਣੇ ਯਾਰਾਂ ਦੋਸਤਾਂ ਕੋਲ। ਧੰਨਵਾਦ ਜੀ ਵੀਡੀਓ ਦੇਖਣ ਲਈ।